ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਖੁਰਦ ਦੇ ਵਿੱਚ। ਮਾਲਾ ਖੁਰਦ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇੱਥੋਂ ਹੱਦ ਆ ਜਿਹੜੀ ਉਹ ਮੋਗੇ ਜ਼ਿਲ੍ਹੇ ਦੀ ਸ਼ੁਰੂ ਹੁੰਦੀ ਆ ਮਿੱਤਰੋ। ਇਹਦੋਂ ਗਾਂਹ ਪਿੱਛੇ ਫਿਰੋਜ਼ਪੁਰ ਜ਼ਿਲ੍ਹੇ ਦੀ ਹੱਦ ਖਤਮ ਹੋ ਜਾਂਦੀ ਆ। ਗਿੱਲ ਪਿੰਡ ਵੀ ਇਸ ਪਿੰਡ ਦਾ ਗਵੰਡੀ ਪਿੰਡ ਰਹਿ ਗਿਆ, ਮੇਰਾ ਪਿੰਡ ਮੁੱਦਕੀ ਉਹ ਵੀ ਗਵੰਡੀ ਪਿੰਡ ਰਹਿ ਗਿਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਘੋੜੀਆਂ ਦੇ ਵਿਖਾਉਣੇ ਆ ਤੁਹਾਨੂੰ ਮਿੱਤਰੋ, ਮਾਰਵਾੜੀ ਨਸਲ ਦੇ ਵਿੱਚ ਆ ਤੇ ਇਹਨਾਂ ਦੇ ਵਿੱਚ ਇੱਕ ਘੋੜੀ ਤਾਜੀ ਸੂਈ ਹੋਈ ਆ 15-16 ਦਿਨਾਂ ਦੀ, ਨਾਲ ਤੁਹਾਨੂੰ ਬੱਚਾ ਜਿਹੜਾ ਉਹ ਵੀ ਮਿਲ ਜਾਣਾ। ਤੇ ਆਹ ਵਛੇਰੀ ਆ ਮਿੱਤਰੋ, ਇਹ ਵੀ ਇਸੇ ਦੀ ਹੀ ਆ ਨਾ ਬਾਈ?
ਚੰਬੀਆਂ।
ਛੱਬੀਆਂ ਦੀ?
ਚੰਬੀਆਂ, ਚੰਬੀਆਂ।
ਚੰਬੀਆਂ, ਠੀਕ ਆ।
ਹਾਂ, ਚੰਬੀਆਂ।
ਚੰਬੀਆਂ ਘੋੜੀਆਂ ਵਾ ਮਿੱਤਰੋ। ਸਾਰੀ ਗੱਲਬਾਤ ਕਰਦੇ ਆ ਆਪਾਂ ਬਾਈ ਤੋਂ ਹੀ ਡਿਟੇਲ ਜਾਣਦੇ ਆ ਇਹਨਾਂ ਬਾਰੇ। ਪਹਿਲਾਂ ਤੁਹਾਨੂੰ ਐਡਰੈਸ ਦੱਸ ਦਿੱਤਾ, ਅਗਲੀ ਕਾਰਵਾਈ ਤੁਸੀਂ ਕਰਿਓ। ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੀਰੇ?
ਵਧੀਆ ਵਧੀਆ ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ, ਕਿਰਪਾ ਜੀ ਮਾਲਕ ਦੀ।
ਚਲੋ ਸ਼ੁਕਰ ਆ। ਵੱਡੇ ਬ੍ਰਦਰ, ਜਿਹੜੀ ਆ ਉਰਲੀ ਬੱਚੀ ਆ ਹਨਾ, ਇਹ ਕਿੰਨੇ ਚਿਰ ਦੀ ਹੈ ਵੀਰੇ?
ਹਾਂਜੀ ਹਾਂਜੀ,
ਖੋਲੀ ਮਾੜਾ ਜਿਹਾ ਇਹਨੂੰ।
ਖੋਲ।
ਇਹ ਕਿੰਨੇ ਚਿਰ ਦੀ ਹੈ ਵੀਰੇ?
ਇਹ ਬਾਈ ਜੀ ਲਗਭਗ 13 ਮਹੀਨੇ ਤੇ 26 27 ਦਿਨ ਦੀ, ਜਮਾਂ ਸਹੀ ਹੈ, ਜਮਾਂ ਨੈਟ ਨੈਟ ਘਾਟਾ ਘਾਟਾ ਹਲੇ, ਕਿਉਂਕਿ ਪਿਛਲੀ ਵਾਰ ਅਸੀਂ ਘੋੜੀ 40 ਕੁ ਦਿਨ ਤੇ ਮਲਾਈ ਸੀਗੀ ਤੇ 10.5 ਮਹੀਨੇ ਤੋਂ ਮੰਨ ਲਓ ਵੀ ਘੋੜੀ ਸੂਪੀ, 15 ਦਿਨ ਸੂਈ ਨੂੰ ਹੋਏ, 16 ਅੱਜ ਘੋੜੀ ਨੂੰ, ਤੇ ਇਹ ਮਗਰ ਪਿਛਲੇ ਸੂਏ ਦੀ ਬੱਚੀ ਹੈ।
ਸਹੀ ਮੰਨ ਲਾ ਵੀ 14 ਮਹੀਨੇ ਤੋਂ 2-4 ਦਿਨ ਘੱਟ ਆ। ਠੀਕ ਆ ਬਾਈ, ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਹੈ। ਇਹ ਕਿਹੜੀ ਲਾਈਨ ਚੋਂ ਆ ਗਈ ਵੀਰੇ?
ਇਹ ਡੋਡ ਪਿੰਡ ਵਾਲਾ ਪ੍ਰਿੰਸ ਘੋੜਾ ਸੀ, ਪ੍ਰਿੰਸ, ਉਹਦਾ ਬੱਚਾ ਸੀਗਾ ਗਿੱਲ ਪਿੰਡ ਵਸਣ ਸਿੰਘਾਂ ਕੋਲੇ, ਉਹਨਾਂ ਕੋਲੋਂ ਵੇਖ ਕੇ ਘੋੜਾ ਗਿਆ ਸੀਗਾ ਬਘੇਲੇ ਪਿੰਡ।
ਹਾਂ, ਡੋਡ ਪਿੰਡ ਵਾਲਾ, ਹਾਂਜੀ, ਠੀਕ ਆ ਬਾਈ,
ਹਾਂ, ਉਸ ਘੋੜੇ ਦੀ ਨੁਗਰੇ ਦੀ ਹੈ ਜੀ ਇਹ।
ਬਘੇਲੇ ਪਿੰਡ, ਠੀਕ ਆ, ਨੁਗਰੇ ਦੀ ਆ ਹੈ, ਪ੍ਰਿੰਸ ਲਾਈਨ ਦੀ ਆ।
ਹਾਂ, ਨੁਗਰੇ ਘੋੜੇ ਦੀ ਆ, ਪ੍ਰਿੰਸ ਲੈਣ ਦੀ ਹੈ ਜੀ, ਪ੍ਰਿੰਸ ਡੋਡ ਵਾਲੇ, ਹਾਂ, ਉਹਦੀ ਪੋਤੀ ਹੈ ਜੀ ਪ੍ਰਿੰਸ ਦੀ।
ਠੀਕ ਆ, ਠੀਕ ਆ ਬਾਈ, ਠੀਕ ਆ ਵੀਰੇ। ਮਤਲਬ ਵੀ ਘਰਾਣਾ ਜਿਹੜਾ ਚੰਗਾ ਹਨਾ।
ਹਾਂਜੀ ਹਾਂਜੀ, ਬਹੁਤ ਚੰਗਾ ਜੀ, ਬਹੁਤ ਚੰਗਾ।
ਤੇ ਬਾਈ ਇਹਦੀ ਹੁਣ ਹਾਈਟ ਕਿੰਨੀ ਹੋਊਗੀ?
ਹਾਈਟ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖ ਲਓ,
ਹੋਊਗੀ ਮਤਲਬ ਆਈਡੀਆ ਜਾਂ ਕਿੰਨਾ?
58 ਦੇ ਲਗਭਗ ਹੈਗੀ ਹੈ ਜੀ। ਹਾਂ, 57 58 ਹੈਗੀ ਹੈ ਜੀ, ਆਰਾਮ ਨਾਲ 57 58 ਹੋਊਗੀ ਜੀ।
57 58 ਦੇ ਆਸ। ਠੀਕ ਆ ਬਾਈ। ਤੇ ਫਿਰ ਤਾਂ ਮੰਨ ਲਾ 2-2.5 ਸਾਲਾਂ ਦੀ ਕੱਦ ਤਾਂ 60 ਤੋਂ ਬਾਹਰ ਕਰ ਜੂਗੀ ਬਾਈ ਹਨਾ।
ਚਾਹੀਦਾ ਜੀ, ਕਿਉਂਕਿ ਲਾਈਨ ਬਹੁਤ ਚੰਗੀ ਹੈ ਜੀ।
ਹੂੰ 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 ਹੋਣੀ ਚਾਹੀਦੀ ਹੈ ਹਨਾ।
61 62 ਇੰਚ ਦੀ ਅਸੀਂ ਉਮੀਦ ਕਰਦੇ ਹਾਂ ਵੀ 61 ਪਲੱਸ ਹੋਣੀ ਚਾਹੀਦੀ ਬੱਚੀ।
ਤੇ ਹੁਣ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ ਇਹ?
ਹਾਂਜੀ ਹਾਂਜੀ ਹਾਂਜੀ, ਜੇ ਤਾਂ ਰੇਟ ਕਰਾਉਣਾ ਤਾਂ ਜਿੰਨਾ ਮਰਜ਼ੀ ਕਰਾ ਲਈਏ।
ਨਹੀਂ, ਦੇਣ ਲੈਣ ਵਾਲੀ ਗੱਲ ਆਪਾਂ ਟਾਟੇ ਬਾਟੇ ਵਾਲੇ 90,000 ਰੁਪਈਆ, ਠੀਕ ਹੈ।
ਹਾਂ ਨਾ ਇਹਦੀ 90,000 ਰੁਪਈਆ ਜੀ। ਹਾਂ ਹਾਂ ਨਾ ਬਸ।
ਇਹਦੇ ਵਿੱਚੋਂ ਕੋਈ ਥੋੜਾ ਬਹੁਤਾ ਲੜ ਪਿਆਰ?
ਉਹ ਜੇ ਕੋਈ ਸਾਰਾ ਸੈੱਟ ਲੈ ਲੂਗਾ ਬਣਿਆ ਤਣਿਆ, ਉਹ ਘੋੜੀ ਤੇ ਵਛੇਰਾ ਜਿਹੜਾ ਉਹ ਲੱਖ ਰੁਪਈਏ ਦਾ।
ਹੂੰ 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 ਵੀ ਜੇ ਤਿੰਨੇ ਹੀ ਲੈ ਲੂਗਾ ਵਿਸ਼ੇਰਾ ਤਾਂ ਨਾਲ ਜਾਣਾ ਹੀ ਜਾਣਾ।
ਠੀਕ ਹੈ ਜੀ, 1,90,000 ਰੁਪਏ ਜੇ ਕੋਈ ਉਹ ਤਾਂ ਜਾਣਾ ਹੀ ਜਾਣਾ। ਜੇ ਮੰਨ ਲਓ ਕੋਈ ਸਾਰਾ ਸੈੱਟ ਹੀ ਲੈਂਦਾ ਬਣਿਆ ਤਣਿਆ ਇਹ 1,90,000 ਚੋਂ ਕੋਈ 1000 2000 ਮਾਨ ਤਾਨ ਹੋ ਜੂ ਬਸ,
ਹੂੰ ਮਲ ਠੀਕ ਹੈ ਜੀ, ਮੰਨ ਲਾ ਵੀ 1.85 ਦੇ ਘੇਰੇ 'ਚ ਦੇ ਦੇ।
ਬਸ ਐਂਡ ਆ, ਉਦੋਂ ਘੱਟ ਨਹੀਂ।
ਠੀਕ ਆ ਬਾਈ, ਠੀਕ ਆ।
ਹਾਂਜੀ,
ਤੇ ਬਾਈ ਜਿਹੜੀ ਪਰਲੀ ਘੋੜੀ ਆ ਫਿਰ ਉਹਨੂੰ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
16 ਦਿਨ ਹੋ ਗਏ ਜੀ ਅੱਜ।
16 ਦਿਨ ਹੋ ਗਏ ਸੂਈ ਨੂੰ,
ਹਾਂਜੀ, ਉਹ ਹੁਣ ਇਸ ਟਾਈਮ ਤੇ ਮੀਟਿੰਗ ਦੇ ਵੱਤ ਦੇ ਵਿੱਚ ਆ, ਜੋ ਕੋਈ ਬੰਦਾ ਲਿਜਾ ਕੇ ਭਰਾ ਸਕਦਾ 2 ਦਿਨਾਂ ਦੇ ਵਿੱਚ।
ਭਰਾ ਸਕਦਾ ਹੁਣ ਮੰਨ ਲਾ ਹੀਟ ਦੇ ਵਿੱਚ ਵੀ ਆਈ ਹੋਣੀ।
ਹਾਂਜੀ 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 ਹਾਂਜੀ
ਠੀਕ ਆ ਬਾਈ। ਤੇ ਬੱਚਾ ਮਗਰ ਵੀਰੇ ਆ ਫਿਰ ਵਛੇਰਾ ਕਿ ਵਛੇਰੀ?
ਹਾਂ, ਇਹ ਬਸ਼ੇਰਾ, ਇਹ ਬਸ਼ੇਰਾ ਜੀ,
ਵਛੇਰਾ ਬਾਈ। ਇਹ ਕਿੰਨੇ ਦਿਨਾਂ ਦਾ ਹੋ ਗਿਆ ਅੱਜ ਬਾਈ?
ਇਹ 16 ਦਿਨ ਦਾ ਹੋ ਗਿਆ ਜੀ ਅੱਜ ਇਹ।
16 ਦਿਨਾਂ ਦਾ ਹੈ।
ਹਾਂਜੀ ਹਾਂਜੀ, ਇਹ ਵੀ ਨੁਗਰੇ ਘੋੜੇ ਦਾ ਹੀ ਹੈ ਜੀ।
ਇਹ ਕਿਹੜੀ ਲਾਈਨ ਦੇ ਵਿੱਚੋਂ ਆ ਗਿਆ ਬੱਚਾ?
ਇਹ ਭਲੂਰ ਵਾਲੇ ਜਿਹੜਾ ਭਲੂਰ ਘੋੜਾ ਜਵਰਾਜ ਆ ਮੇਜਰ ਸਿੰਘਾਂ ਕੋਲੇ, ਰਾਜੂ ਡੋੜ ਦਾ ਪੋਤਾ ਆ ਗਿਆ ਜੀ ਮੰਨ ਲਓ ਇਹ।
ਹਾਂਜੀ,
ਚਲੋ ਬੱਚੇ ਨੁਗਰੇ ਦਿੰਦੀ ਆ ਘੋੜੀ ਇਹ, ਤੇ ਆਪਦੇ ਤੇ ਵੀ ਬੱਚਾ ਸੂ ਜਾਂਦੀ ਘੋੜੀ ਕਈ ਵਾਰੀ, ਐ ਨਹੀਂ ਹੁੰਦਾ, ਜ਼ਰੂਰੀ ਨਹੀਂ ਗੱਲ।
ਠੀਕ ਠੀਕ। ਹੂੰ ਹਾਂ, ਘੋੜੀ ਸੂ ਜਾਂਦੀ ਹੈ। ਹਾਂ ਬਾਈ, ਠੀਕ ਹੈ ਬਾਈ।
ਹਾਂਜੀ ਹਾਂਜੀ, ਇਸ ਤੋਂ ਪਹਿਲਾਂ ਇਹਦੇ ਮਗਰ ਬਸ਼ੇਰੀ ਸੀਗੀ, ਉਦੋਂ ਪਹਿਲਾਂ ਨੁਗਰਾ ਬਸ਼ੇਰਾ ਸੀ।
ਅੱਛਾ, ਉਦੋਂ ਪਹਿਲਾਂ ਨੁਗਰਾ ਬਸ਼ੇਰਾ ਸੀ।
ਨੁਗਰਾ ਬਸ਼ੇਰਾ ਸੀ ਇਹਦੇ ਮਗਰ ਚੰਨੀਆਂ ਵਾਲੇ ਬੰਤੇ ਵਾਲੇ ਘੋੜੇ ਦਾ, ਉੱਥੋਂ ਹੀ ਆਈ ਹੈ ਇਹ।
ਠੀਕ ਆ ਬਾਈ, ਠੀਕ। ਇਹ ਸੂਆ ਕਿੰਨਵਾਂ ਸੂਪੀ ਘੋੜੀ ਬਾਈ?
ਚੌਥੇ ਸੂਏ ਸੂਪੀ ਹੈ ਜੀ।
ਚੌਥੇ ਸੂਏ ਹੈ।
ਹਾਂਜੀ।
ਵੀਰੇ ਤੋਰੀ ਮਾੜਾ ਜਿਹਾ ਖੋਲੀ ਇਹਨੂੰ ਬਾਈ। ਤੇ ਇਹ ਕਿੰਨੇ ਦੀ ਦੇ ਦਾਂ ਕੱਲੀ ਜੇ ਘੋੜੀ ਲੈਣੀ ਹੋਵੇ?
ਘੋੜੀ ਮੰਨ ਲਓ ਵੀ ਲੱਖ ਰੁਪਏ ਦਾ, ਹਾਂ ਨਾ ਜੀ, ਉਹਦੇ 'ਚ ਕੋਈ, ਹਾਂ ਉਹਦੇ 'ਚ ਕੁਛ ਨਹੀਂ ਜੀ।
ਹਾਂ, ਲੱਖ ਰੁਪਈਏ ਦੀ ਹੈ।
ਆਪਾਂ 1 5 10 ਕਹਿ ਦਈਏ ਮਾਨਤਨ ਵਾਲਾ ਵੀ ਕੋਈ 100 200 ਵਾਲਾ ਕੰਮ ਉਹਦੇ 'ਚ, ਇਹ ਨਹੀਂ ਵੀ ਕੋਈ ਹਜ਼ਾਰਾਂ 'ਚ ਹੋਣਾ।
ਹਾਂ ਬਾਈ, ਠੀਕ ਆ ਯਾਰ ਬਾਈ, ਰੇਟ ਵੀ ਠੀਕ ਆ ਯਾਰ।
ਹਾਂਜੀ,
ਠੀਕ ਆ ਬਾਈ। ਤੇ ਫਿਰ ਬਾਈ ਹੁਣ ਇਹ ਹੀਟ ਦੇ ਵਿੱਚ ਆ, ਮੰਨ ਲਾ ਜੇ ਹੁਣ ਭਰਾਉਣੀ ਹੋਵੇ ਤੇ ਅਗਲਾ ਪ੍ਰਭਾਵ ਭਰਾ ਸਕਦਾ।
ਭਾਵੇਂ ਸਵੇਰੇ ਚੈੱਕ ਕਰਵਾ ਕੇ ਆਪਦੀ ਭਰਵਾ ਸਕਦਾ ਜੀ, ਇੱਕ ਦੋ ਦਿਨਾਂ ਦੀ ਘੋੜੀ ਭਰਾਉਣ ਵਾਲੀ ਹੈ।
ਠੀਕ ਆ ਬਾਈ। ਤੇ ਇਹ ਕਿੰਨੇ ਮੰਨ ਲਾ ਹੁਣ ਉਮਰ ਕਿੰਨੀ ਹੋ ਗਈ ਹੋਊਗੀ ਬਾਈ ਇਹ ਘੋੜੀ ਦੀ ਫਿਰ ਆਈਡੀਆ?
ਇਹ ਦੇਖ ਲਓ ਜੀ, ਚੌਥੇ ਸੂਏ ਸੂਪੀ ਹੈ ਜੀ, ਕੋਈ 3 ਕੁ ਸਾਲ ਦੀ ਲਗਭਗ, ਪਹਿਲਾਂ 7 ਤੋਂ 8 ਸਾਲ ਦੇ ਵਿੱਚ ਹੈ।
4 ਤਾਂ ਇਹ ਹੋ ਗਏ, 7-8 ਸਾਲ ਦੇ ਹੋ।
ਹਾਂ, 7-8 ਸਾਲ ਦੀ ਹੈਗੀ ਹੈ ਜੀ।
ਠੀਕ ਆ ਬਾਈ, ਠੀਕ ਆ। ਤੇ ਸੂਆ ਤੁਹਾਡੇ ਕੋਲੇ ਚੌਥਾ ਸੂਈ ਵੀਰੇ ਕਿ
ਹਾਂਜੀ। ਨਹੀਂ, ਇੱਕ ਸੂਆ ਪਿੱਛੇ ਨੁਗਰਾ ਵਛੇਰਾ ਸੂ ਕੇ ਆਈ ਹੈ ਚੰਨੀਆਂ ਪਿੰਡ, ਹਾਂ ਉੱਥੋਂ ਆਈ ਹੈ।
ਚੰਨੀਆਂ ਪਿੰਡ? ਤੇ ਤਿੰਨ ਸੂਏ ਤੁਹਾਡੇ ਕੋਲੇ ਸੂਈ।
ਤਿੰਨ ਸੂਏ ਆਪਣੇ ਘਰੇ ਸੂਪੀ ਹੈ।
ਕੀ ਬਾਤ ਆ, ਠੀਕ ਆ। ਇਹਦੀ ਹਾਈਟ ਕਿੰਨੀ ਹੋਊਗੀ ਵੀਰੇ?
ਹਾਂ, ਦੋ ਦੋ ਇਹ ਹੋਊਗੀ, ਇਹ ਵੀ ਇਹ ਨਾੜ ਨਹੀਂ, ਇਹ 60 ਦੇ ਆਸੇ ਪਾਸੇ, 59 ਪਲੱਸ ਆ, 60 ਦੇ ਆਸੇ ਪਾਸੇ।
60 ਤੋਂ ਤਾਂ ਬਾਹਰ ਹੋਊਗੀ ਯਾਰ, 60 ਦੇ ਆਸੇ ਪਾਸੇ। ਠੀਕ ਆ ਬਾਈ।
ਹਾਂਜੀ,
ਤੇ ਜੇ ਕੋਈ ਜੋੜਾ ਲਊਗਾ ਤੇ 185 ਦਾ ਦੇ ਦਿਆਂਗੇ। ਕੱਲੀ ਜਿਹੜੀ ਘੋੜੀ ਦੀ ਕੀਮਤ ਆ ਉਹ ਲੱਖ ਰੁਪਈਆ, ਤੇ ਇਹਦੀ ਕੱਲੀ ਦੀ ਕੀਮਤ ਜਿਹੜੀ ਵਛੇਰੀ ਆ ਇਹਦੀ ਹੈਗੀ 90,000।
ਲੱਖ ਰੁਪਈਆ। ਹਾਂਜੀ, 90,000 ਰੁਪਈਆ। ਹਾਂਜੀ, ਬਸ ਜੀ।
ਠੀਕ ਆ ਬਾਈ। ਤੇ ਵਛੇਰਾ ਤਾਂ ਫਿਰ 100 ਦਾ ਸਮਝੀਏ ਸਰਪ੍ਰਾਈਜ਼ ਹੀ ਚੱਲ ਜਾਣਾ ਹਨਾ।
ਨਹੀਂ ਉਹ ਤਾਂ ਜੀ, ਹਾਂ ਉਹ ਤਾਂ ਅਗਲੇ ਦੇ ਮੰਨ ਲਓ ਵੀ ਜਿਹਨੇ ਘੋੜੀ ਲੈਣੀ ਨਾਲ ਜਾਣਾ ਹੀ ਉਹਨੇ ਤਾਂ।
ਹਾਂ ਠੀਕ ਆ ਬਾਈ। ਮਿੱਤਰੋ, ਤਿੰਨ ਪੈਰ ਤੇ ਮੱਥੇ ਪਟਾ ਹੈਗਾ ਘੋੜੀ ਦੇ, ਤੇ ਵਛੇਰੀ ਦੇ ਵੀ ਤਿੰਨ ਪੈਰ ਹੈਗੇ ਆ, ਮੱਥੇ ਪਟਾ ਪਤਾ।
ਹਾਂਜੀ, ਚੰਬੀ ਹੋਈ ਆ ਵਛੇਰੀ ਤਾਂ ਪੂਰੀ ਚੰਬੀ ਆ, ਟੈਟੂ ਵੀ ਆ ਸਾਈਡ ਤੋਂ ਚਿੱਟਾ, ਵਛੇਰੀ ਦਾ ਮੂੰਹ ਸਾਰਾ ਚਿੱਟਾ ਜੀ।
ਠੀਕ ਆ ਬਾਈ, ਠੀਕ ਆ।
ਲਾਈਨ ਬਹੁਤ ਚੰਗੀ ਆ, ਕਿਉਂਕਿ ਨੁਗਰਾ ਬਲੱਡ ਆ ਇਹਦੇ ਵਿੱਚ।
ਹਾਂ, ਮਤਲਬ ਘੱਟ ਪੈਸਿਆਂ ਦੇ ਵਿੱਚ ਘੋੜੀਆਂ ਦਾ ਸ਼ੌਂਕ ਪੂਰਾ ਕਰ ਸਕਦਾ ਵੀ ਜਿਹੜਾ ਕੀੜਾ ਵੜਿਆ ਹੋਇਆ ਕੱਢ ਸਕਦਾ।
ਇਹਨੇ ਹਾਂ ਜਿਹਨੇ ਪਹਿਲੀ ਵਾਰ ਰੱਖਣੀ, ਹਾਂ ਕੀੜਾ ਵੀ ਬਾਕੀ ਦੇ ਕੇ ਵੀ ਜਾਊ 2 ਰੁਪਈਏ, ਕਿਸੇ ਨੂੰ ਘਾਟਾ ਵੀ ਨਹੀਂ ਪਾਉਂਦਾ।
ਘਾਟਾ ਵੀ ਨਹੀਂ ਪਾਉਂਦੇ।
ਹਾਂਜੀ, ਕਿਉਂਕਿ ਨਵੀਂ ਬੱਚੀ ਆ, ਇਹਨੇ ਗਾਂ ਚਿੱਟਾ ਬੱਚਾ ਦੇਣਾ ਹੀ ਆ, ਕਿਉਂਕਿ ਚਿੱਟੇ ਬਾਪ ਦੀ ਹੈ।
ਹਾਂ। ਬਾਪ ਦੀ ਆ, ਮਤਲਬ ਬਲੱਡ ਜਿਹੜਾ ਘਰਾਣਾ ਚੰਗਾ ਆ ਗਿਆ ਵੀ ਖੂਨ ਜਿਹੜਾ ਉਹ ਨੁਕਰੇ ਨਾਲ ਮਿਲਦਾ।
ਹਾਂ ਹਾਂਜੀ ਹਾਂਜੀ, ਹਾਂ ਨੁਗਰੇ ਦੀ, ਹਾਂ ਨੁਗਰੇ ਦੀ ਹੈ ਇਹ। ਹਾਂਜੀ ਹਾਂਜੀ, ਨੁਗਰੇ ਘੋੜੇ ਦੀ ਹੈ।
ਤੇ ਆਹ ਇਹ ਘੋੜੀਆਂ ਨੂੰ ਯਾਰ ਕੁੱਤੀ ਫਰੀ ਦੇ ਦੇਣੀ ਆ ਬਾਈਆਂ ਨੇ ਬਾਈ।
ਹਾਂ, ਇਹ ਕੁੱਤੀ ਫਰੀ ਦੇ ਦੇਣੀ ਜਿਹੜਾ ਘੋੜੀਆਂ ਲਊਗਾ, ਭੱਜਦੀ ਬਹੁਤ ਆ ਕੁੱਤੀ ਇਹ।
ਠੀਕ ਆ ਬਾਈ। ਲੈ ਆਹ ਤਾਂ ਆ ਗਈ, ਲੈ ਇਹ ਦੇਖੀ ਸਾਡੇ ਕੈਮਰਾਮੈਨ ਦੇ ਨਾ ਟਾਂਕੇ ਲਵਾਉਣੇ ਪੈਣ ਮੈਨੂੰ ਜਾ ਕੇ। ਠੀਕ ਆ ਬਾਈ, ਠੀਕ ਆ। ਪੈਂਦੀ ਪੁੰਦੀ ਤਾਂ ਨਹੀਂ ਇਹ?
ਆ ਬਸ਼ੇਰੀ ਦੀ ਵੀਡੀਓ ਬਣਾ ਲਾ ਬਾਈ ਚੰਗੀ ਤਰ੍ਹਾਂ ਤਸੱਲੀ ਨਾਲ।
ਹਾਂ ਲੈ ਪੁੱਤ ਵਛੇਰੀ ਦੀ ਵੀਡੀਓ ਇੱਕ ਨਹੀਂ ਹੋਰ ਤੋਰ ਦੇ, ਵਛੇਰੀ ਤੋਰ ਦੇ ਮਾੜੀ।
ਬਸ਼ੇਰੀ ਤੋਰ,
ਤੇ ਬਾਈ ਘੋੜੀ ਕਾਠੀ ਕੂਠੀ ਲੈਂਦੀ ਆ?
ਘੋੜੀ ਬਹੁਤ ਸੋਹਣਾ ਤੁਰਦੀ ਆ ਜੀ।
ਅੱਛਾ, ਚਾਲਾ ਤੂੰ ਕਿਹੜੀਆਂ ਦੋਵੇਂ ਚਾਲਾਂ ਚੱਲ ਪੈਂਦੀਆਂ?
ਹਾਂਜੀ, ਇਹੀ ਮੈਂ ਰਿਪੂ ਬਹਿਣਾ ਹੁੰਦਾ।
ਸਾਨੂੰ ਤਾਂ ਚਾਲਾਂ ਬਾਰੇ ਪਤਾ ਹੀ ਨਹੀਂ ਯਾਰ, ਸਹੀ ਪੁੱਛਦਾ।
ਅੱਛਾ,
ਇਹ ਤਾਂ ਬੰਦੇ ਨਵੇਂ ਬੰਦੇ ਸੀਗੇ, ਇਹਨਾਂ ਨੇ ਸ਼ੌਂਕ ਵਾਸਤੇ ਲਿਆਂਦੀਆਂ ਸੀ।
ਇਹਨਾਂ ਦਾ ਕੀੜਾ ਸੀਗਾ, ਨਿਕਲ ਗਿਆ, ਨਿਕਲ ਗਿਆ ਬਾਈ। ਠੀਕ ਹੈ।
ਸਹੀ ਗੱਲ ਹੈ, ਜਦੋਂ
ਨਹੀਂ ਕੀੜਾ ਨਹੀਂ ਸੀ, ਜਾਨੀ ਘੋੜੀ ਨਹੀਂ ਮਾੜੀ, ਪੂਰੇ ਵਧੀਆ।
ਹਾਂ
ਦੇਖੋ ਹੁਣ ਲੱਖ ਰੁਪਏ ਦਾ ਬੱਚਾ ਦੇਈਏ, ਤੂੰ ਪਿਛਲੀ ਵਛੇਰੀ ਵੇਚਤੀ ਅਸੀਂ ਇਹਦੀ।
ਹਾਂ ਵੀ ਮੰਨ ਲਾ ਘਾਟਾ ਤਾਂ ਨਹੀਂ ਆ ਨਾ।
ਰੌਲਾ ਕੀ ਹੁਣ ਜਦੋਂ ਗਾਂ ਸਾਂਭਣ ਵਾਲਾ ਬੰਦਾ ਨਹੀਂ ਹੁੰਦਾ, ਫਿਰ ਉਦੋਂ ਗੱਲ ਗਲਤ ਹੋ ਜਾਂਦੀ ਹੈ।
ਇਹ ਨਾ ਮਤਲਬ ਬਾਕੀ ਇਹਨਾਂ ਨੂੰ ਥਾਂ ਤੋਂ ਖੁੱਲਾ ਚਾਹੀਦਾ,
ਹਾਂ, ਇਹਦੇ
ਨੀਲੀ ਬੰਦੀ
ਇਹ ਆਜ਼ਾਦੀ 'ਚ ਰਹਿ ਕੇ ਜਾਨਵਰ ਖੁਸ਼ ਆ।
ਹਾਂ ਇਹ ਬੱਚੀ ਲਗਭਗ ਤਕਰੀਬਨ ਨੀਲੀ ਵੀ ਹੋ ਸਕਦੀ ਹੈ, ਨੀਲੀ ਵੀ ਹੋ ਸਕਦੀ ਹੈ।
ਅੱਧੀ ਨੀਲੀ ਹੋ ਗਈ ਓਏ।
ਕੰਨ ਉਂਗ ਬੜਾ ਪੱਧਰੀ ਸਮੱਧਰੀ ਆ ਹਨਾ।
ਹਾਂ, ਬਹੁਤ ਸੋਹਣੀ ਬੱਚੀ ਆ।
ਕੰਨ ਕੁੰਨ ਵੀ ਚੰਗੇ ਆ ਬਾਈ।
ਹਾਂਜੀ, ਆਵੇ ਆ ਪੇਟ ਪੂਟ ਥੱਲੋਂ ਸਾਰਾ ਚਿੱਟਾ ਇਹਦਾ, ਸਾਰਾ ਮੱਥਾ ਪੈਰ, ਗਰੰਟੀ ਨਾ ਦੇਊਗੀ ਬਈ।
ਇਹ ਬਾਕੀ ਤੇਰੀ ਗੱਲ ਨੂੰ ਬੱਚੇ ਨੁਗਰੇ ਟੌਪ ਲਾ ਜੂਗੀ। ਹੂੰ ਹੂੰ ਹੂੰ
ਉਹਨੇ ਵੀ ਨੁਗਰਾ ਵਛੇਰਾ ਦਿੱਤਾ ਚੰਨੀਏ ਪਿੰਡ, ਜਦੋਂ ਮਰਜ਼ੀ ਕੋਈ ਪੁੱਛ ਸਕਦਾ ਖਰੀਦਣਾ ਚਾਹੇ।
ਚੰਨੀਏ ਪਿੰਡ ਹੈ ਉਹਨੇ ਪਰਲੀ ਘੋੜੀ ਨੇ।
ਹਾਂਜੀ ਹਾਂਜੀ ਹਾਂਜੀ, ਘੋੜੀ ਨੇ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ,
ਤੇ ਪਿਛਲਾ ਬੱਚਾ ਜਿਹੜਾ ਉਹ ਵੀ ਕਿਵੇਂ ਸੀਗਾ?
ਉਹ ਵਛੇਰੀ ਸੀ ਨੀਲੀ, ਬਹੁਤ ਚੰਗੀ ਜੀ। ਹਾਂ, ਉਹ ਪਿੱਛੋਂ ਹੀ ਮੇਟ ਹੋ ਕੇ ਆਈ ਸੀਗੀ, ਹੁਣ ਆਪਾਂ ਨੂੰ ਨਹੀਂ ਪਤਾ ਕਿਹੜੇ ਘੋੜੇ ਦੀ ਸੀ ਉਹ।
ਨੀਲੀ ਦੀ ਵਛੇਰੀ। ਹਾਂ ਠੀਕ ਆ ਬਾਈ, ਠੀਕ ਆ।
ਹਾਂ, ਇਹ ਆਪਣੇ ਹੱਥੀਂ ਮਲਾਈ ਆਪਾਂ, ਹਾਂ ਦੋਨੋਂ ਵਾਰੀ।
ਇਹ ਆਪਣੇ ਹੱਥੀਂ ਮਲਾਈ। ਠੀਕ ਆ ਵੀਰੇ।
ਹਾਂਜੀ,
ਤੇ ਵੀਰੇ ਹੁਣ ਨੰਬਰ ਆਪਣਾ ਬਾਈ?
ਬੋਲ ਨੰਬਰ
ਤੂੰ ਦੇ ਤੂੰ।
98146 32854।
98146 32854।
ਹਾਂਜੀ, ਇੱਕ 32।
98146 32854।
ਹਾਂਜੀ, ਇੱਕ ਇਹ ਨੰਬਰ ਆ।
ਹਾਂ,
ਦੂਜਾ ਨੰਬਰ ਹੈ ਜੀ 99153 18599।
99153 18599।
ਹਾਂਜੀ,
99153 18599 99, ਠੀਕ ਹੈ।
99।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਹਾਂਜੀ
ਪਿੰਡ ਆ ਮਾਲਾ ਖੁਰਦ ਤੇ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਜਾਨਵਰ ਦਿਖਾਤੇ ਆ। ਜੇ ਕੀੜਾ ਕੱਢਣਾ ਬਾਈ ਘੋੜੀਆਂ ਲੈਣ ਵਾਲਾ ਤਾਂ ਫਿਰ ਹੁਣ ਕੀੜਾ ਨਿਕਲ ਜਾਊਗਾ ਥੋੜੇ ਪੈਸਿਆਂ ਦੇ ਵਿੱਚ ਤੁਹਾਡਾ, ਤੇ ਫਿਰ ਬਾਹਲੇ ਪੈਸੇ ਲਾਉਣ ਦੀ ਲੋੜ ਨਹੀਂ, ਤੇ ਨਾਲ ਤੁਹਾਨੂੰ ਬੱਚਾ ਸਰਪ੍ਰਾਈਜ਼ ਦੇ ਤੌਰ ਤੇ ਮਿਲ ਜਾਣਾ।
ਹਾਂਜੀ।
ਤੇ ਫਿਰ ਗੱਲਬਾਤ ਕਰ ਲਿਓ, ਅਗਲੀ ਕਾਰਵਾਈ ਤੁਹਾਡੇ ਹੱਥ ਆ। ਧੰਨਵਾਦ, ਸ਼ੁਕਰੀਆ।